BJP ਦੇ ਉਮੀਦਵਾਰ ਸਰਦਾਰ ਤਰਨਜੀਤ ਸੰਧੂ ਅੱਜ ਨੋਮੀਨੇਸ਼ਨ ਫਾਈਲ ਕਰਨਗੇ ਤੇ ਅੱਜ ਦੇਖ ਸਕਦੇ ਹੋ ਕਿ ਰੋਡ ਸ਼ੋਅ ਇੱਥੋਂ ਕੱਢਿਆ ਜਾਵੇਗਾ। ਮੋਟਰਸਾਈਕਲਾਂ ਦੇ ਉੱਪਰ ਗੱਡੀਆਂ ਦਾ ਕਾਫਲਾ ਵੱਡੀ ਮਾਤਰਾ ਹੋ ਗਿਆ, ਉੱਥੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਆ ਦੇਖ ਸਕਦੇ ਹੋ ਕਿ ਯੁਵਾ ਮੋਰਚਾ ਦੇ ਵੱਲੋਂ ਅੱਜ ਵੱਡਾ ਕਾਫਲਾ ਭਾਰਤੀ ਜਨਤਾ ਪਾਰਟੀ। ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਉਤਸ਼ਾਹ ਹੈ ਕਿ ਇੱਥੋਂ ਦੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਜੀ ਇੰਨੇ ਇੰਟੈਲੈਕਚੁਅਲ ਨੇ ਔਰ ਮੋਦੀ ਜੀ ਦਾ ਜੋ ਜਲਵਾ ਹੈ, ਉਹ ਤੁਸੀਂ ਸਮਝਦੇ ਹੋ ਸਾਰੇ ਦੇਸ਼ ਵਿੱਚ ਚੱਲੇਗਾ ਚੱਲੇਗਾ। ਇਹ ਕਿ ਅੰਮ੍ਰਿਤਸਰ ਦੇ ਵਿੱਚ 100% ਹੈ ਕਿ ਸਾਡਾ ਨੁਮਾਇੰਦਾ ਜਿੱਤ ਕੇ ਮੋਦੀ ਜੀ ਦੀ ਬ੍ਰਿਗੇਡ ਤੇ ਭੇਜੇਗਾ। ਜਿੱਥੇ 400 ਪਾਰ ਦਾ ਨਾਰਾ ਲੱਗ ਰਿਹਾ ਹੈ, ਉਹਦੇ ਵਿੱਚ ਇੱਕ ਜਿਹੜੀ ਗਿਣਤੀ ਹੈ ਉਹ ਅੰਮ੍ਰਿਤਸਰ ਦੀ ਵੀ ਹੋਏਗੀ, ਇਹ ਮੈਂ ਤੁਹਾਨੂੰ ਅੱਜ ਅਸ਼ੋਰ ਕਰਦਾ। ਔਰ ਅਸੀਂ ਇੱਥੇ ਜਿੱਤ ਕੇ ਜਿਹੜੀ ਅੰਮ੍ਰਿਤਸਰ ਦੇ ਵਿਚਾਰੇ ਸਾਡੇ ਜਿਹੜੇ ਅੰਮ੍ਰਿਤਸਰ ਨਿਵਾਸੀ ਹੈ, ਜਿਹੜੀ ਇਹਨਾਂ ਦੀ ਡਿਵੈਲਪਮੈਂਟ ਰੁਕੀ ਹੋਈ ਹੈ, ਉਹ ਇੱਕੋ ਹੀ ਇੱਕ ਹੱਲ ਹੈ, ਤਰਨਜੀਤ ਸਿੰਘ ਸੰਧੂ। ਅੱਜ ਬੜਾ ਵੱਡਾ ਇਤਿਹਾਸਕ ਦਿਨ, ਲੋਕੀ ਤੁਸੀਂ ਅੱਜ ਮੇਰੇ ਕੋਲ ਲਿਖ ਲਓ, ਅੱਜ ਮੈਂ ਔਨ ਰਿਕਾਰਡ ਬੋਲ ਰਿਹਾ ਕਿ ਤਰਨਜੀਤ ਸਿੰਘ ਸੰਧੂ ਜੀ 4 ਤਰੀਕ ਜਿਹੜਾ ਆਏਗੀ, 4 ਜੂਨ, ਉੱਤੇ ਰਿਜ਼ਲਟ ਤੇ ਇੱਕ 100% ਹੈ ਉਹ ਜਿੱਤਣਗੇ ਔਰ ਮੋਦੀ ਜੀ ਬ੍ਰਿਗੇਡ 'ਤੇ ਜਾਣਗੇ ਤੇ ਅੰਮ੍ਰਿਤਸਰ ਦਾ ਵਿਕਾਸ ਹੋਏਗਾ, ਮੇਰੇ ਨਾਲ ਤੈਅ ਹੈ।
ਨੁਮਾਇੰਦੇ ਇੱਥੇ ਪਹੁੰਚ ਰਹੇ ਜੀ?
ਅੱਜ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਜੈ ਸ਼ੰਕਰ ਜੀ ਪਹੁੰਚ ਰਹੇ ਆ ਔਰ ਸਾਡੇ ਲੋਕਲ ਲੀਡਰਸ਼ਿਪ ਸਾਰੀ ਉਹਨਾਂ ਨਾਲ ਨਾਮਾਂਕਨ ਭਰਨ ਜਾ ਰਹੇ ਆ। ਸੋ ਅਸੀਂ ਸਮਝਦੇ ਹਾਂ ਅੱਜ ਜਿੱਤ ਦਾ ਬਿਲਕੁਲ ਅਸੀਂ ਅੱਜ ਤੋਂ ਵੀ ਜ਼ਿਆਦਾ ਨੇ।
ਅੱਜ ਕਿੱਥੋਂ ਆਏ?
मेरा नाम कृष्ण सिंह बेदी है। हम जम्मू कश्मीर स्टेट से आए हैं। आज जो तरनजीत सिंह जी नॉमिनेशन फार्म भरने जा रहे हैं, हम बड़े खुश और अंदर लोग, काफी लोग यहाँ जमा हुए हैं। जिस मुद्दे पर हम वोट दे रहे हैं, डेवलपमेंट के मुद्दे पर वोट दे रहे हैं और जो जम्मू कश्मीर में हालत खराब थे और 7-10 सालों में जो मोदी साहब ने हालत वहाँ ठीक कर दिए, जो मिलिटेंसी बढ़ रही थी उन मिलिटेंसी को कम किया और वहाँ के जो माइनॉरिटी के लोग हैं, वेल सेटल हैं, अच्छे हैं और उन्हीं की वजह से जो हमारे कैजुअलिटियाँ होती थी कांग्रेस के दौर में और
ਦੇਖ ਸਕਦੇ ਹੋ ਕਿ ਢੋਲਾਂ ਦੇ ਨਾਲ ਅੱਜ ਸਵਾਗਤ ਕੀਤਾ ਜਾ ਰਿਹਾ, ਯੁਵਾ ਮੋਰਚਾ ਪਹੁੰਚਿਆ ਹੋਇਆ। ਦੇਖ ਸਕਦੇ ਹੋ ਕਿ ਵੱਖਰੇ ਵੱਖਰੇ ਲੀਡਰਸ਼ਿਪ ਦੇ ਨੁਮਾਇੰਦੇ ਪਹੁੰਚੇ ਹੋਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਆ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਦੇ ਉੱਪਰ ਝੰਡੇ, ਸੁਰੱਖਿਆ ਦੇ ਜਿਹੜੇ ਪ੍ਰਬੰਧ ਆ ਉਹ ਲਗਾ ਦਿੱਤੇ ਗਏ ਨੇ। ਤੇ ਚੀਨਾ ਸਾਹਿਬ, ਕੈਮਰਾ ਪਰਸਨ ਕੋ ਕਿ ਤਸਵੀਰਾਂ ਦਿਖਾਈਆਂ ਜਾਣ। ਸੁਰੱਖਿਆ ਦੇ ਪੂਰੇ ਘੇਰੇ ਦੇ ਵਿੱਚ BJP ਦੀ ਲੀਡਰਸ਼ਿਪ, ਸਰਦਾਰ ਤਰਨਜੀਤ ਸੰਧੂ ਜੋ ਕਿ ਹੱਥ ਜੋੜਦੇ ਹੋਏ ਜਾਂ ਵਿਦੇਸ਼ ਮੰਤਰੀ ਉਹਨਾਂ ਦੇ ਨਾਲ ਹੋਰ ਵੀ ਲੀਡਰਸ਼ਿਪ BJP ਦੀ ਨਾਲ ਪਹੁੰਚੀ ਹੋਈ ਆ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡਾ ਹੰਗਾਰਾ ਜਿਹੜਾ BJP ਨੂੰ ਪੂਰੇ ਦੇਸ਼ ਭਰ ਦੇ ਵਿੱਚ ਮਿਲ ਰਿਹਾ। ਪਰ ਜੇ ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕੀਤੀ ਜਾਵੇ, ਕਿਸਾਨ ਵੀ ਇੱਕ ਪਾਸੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਤੇ ਅੱਜ ਜਿਹੜਾ BJP ਦੇ ਨੋਮੀਨੇਸ਼ਨ ਫਾਈਲ ਕਰਵਾਏ ਜਾਣਗੇ ਸਰਦਾਰ ਤਰਨਜੀਤ ਸੰਧੂ ਦੇ ਵੱਲੋਂ, ਤਾਂ ਦੇਖ ਸਕਦੇ ਹੋ ਕਿ ਢੋਲਾਂ ਦੀ ਗੂੰਜ ਦੇ ਉੱਪਰ ਲੋਕ ਨੱਚਦੇ ਨਜ਼ਰ ਆ ਰਹੇ ਨੇ।
ਜਾ ਰਹੇ ਹਾਂ ਔਰ ਤੁਸੀਂ ਇੰਨਾ ਵੱਡਾ ਹਜੂਮ ਦੇਖ ਰਹੇ ਹੋ ਕਿ ਪਬਲਿਕ ਦੇ ਵਿੱਚ ਮੋਦੀ ਸਾਹਿਬ ਨੂੰ ਲੈ ਕੇ ਔਰ ਆਪਣੇ ਕੈਂਡੀਡੇਟ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ। ਔਰ ਅਸੀਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ, ਆਸ਼ੀਰਵਾਦ ਦੇਣ ਸਾਡੇ ਸੰਧੂ ਸਾਹਿਬ ਨੂੰ ਭਾਰੀ ਮਤਾਂ ਨਾਲ ਜਿਤਾ।
ਵਿਰੋਧੀ ਕਹਿ ਰਹੇ ਨੇ ਕਿ ਧਰਮ ਦੇ ਨਾਂ ਤੇ ਵੋਟਾਂ ਮੰਗੀ।
ਤੇ ਸਾਰੀ ਦੁਨੀਆ ਧਰਮ ਤੇ ਚੱਲਦੀ ਹੈ। ਵਿਰੋਧੀਆਂ ਦਾ ਕੰਮ ਹੈ ਕੁਝ ਤਾਂ ਲੋਕ ਕਹੇਂਗੇ, ਲੋਗੋਂ ਦਾ ਕੰਮ ਹੈ ਕਹਿਣਾ।
ਕਿਸਾਨ ਕਿਉਂ ਨਹੀਂ ਸਮਰਥਨ? ਕਿਸਾਨ ਕਿਉਂ ਨਹੀਂ?
ਕਿਸਾਨਾਂ ਦੀ ਆਪਣੀ ਰਾਜਨੀਤੀ ਹੈ, ਇਸ ਕਰਕੇ ਉਹਨਾਂ ਲਈ ਉਹ ਸਾਡੇ ਭਾਈ ਨੇ, ਸਾਡੇ ਸਿਰ ਦੇ ਤਾਜ ਨੇ, ਉਹ ਜੋ ਕਰ ਰਹੇ ਆ ਮੋਦੀ ਜੀ ਦੇਖਣਗੇ।
ਜੇ ਮੋਦੀ ਸਿਰ ਤੇ ਤਾਜ ਨੇ ਤੇ ਉਹ ਸੜਕਾਂ ਤੇ ਕਿਉਂ ਰੁਲਦੇ ਨਜ਼ਰ ਆ ਰਹੇ? ਤਾਂ ਕਿਹਾ ਜਾ
ਹਾਂ, ਅੰਨਦਾਤਾ ਹੈ ਸਾਡੇ, ਅਸੀਂ ਉਹਨਾਂ ਦੇ ਨਾਲ ਹੀ ਰਹਿੰਦੇ ਆ ਤੇ ਅਸੀਂ ਉਹਨਾਂ ਨਾਲ ਹੀ ਉਹਨਾਂ ਦਾ ਦਿੱਤਾ ਹੋਇਆ ਖਾਣਾ ਖਾਂਦੇ ਆ, ਪਰ ਉਹਨਾਂ ਨੂੰ ਵੀ ਕੁਝ ਸਮਝਣਾ ਚਾਹੀਦਾ, ਸਾਡੇ ਭਰਾ ਨੇ। ਅਸੀਂ ਉਹਨਾਂ ਨੂੰ ਕਹਾਂਗੇ ਕਿ ਜਲਦੀ ਤੋਂ ਜਲਦੀ ਮੋਦੀ ਸਾਹਿਬ ਨਾਲ ਮਿਲ ਕੇ ਆਪਣੇ ਫੈਸਲੇ ਕਰਨ।
ਜੀ, ਹੰਗਾਰਾ ਮਿਲਦਾ ਨਜ਼ਰ ਆ ਰਿਹਾ। ਕਿਸਾਨਾਂ ਦੇ ਨਾਲ ਹੋਰ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਭਾਰਾ ਉਤਸ਼ਾਹ ਮਿਲ ਰਿਹਾ ਔਰ ਸਾਨੂੰ 100% ਯਕੀਨ ਹੈ ਕਿ ਐਤਕੀ ਅੰਮ੍ਰਿਤਸਰ ਦੀ ਸੀਟ ਜਿਹੜੀ ਆ, ਉਹ BJP ਦੇ ਹੱਕ ਦੇ ਵਿੱਚ ਨਿਕਲੇਗੀ। ਅਬ ਕੀ ਬਾਰ 400 ਪਾਰ।
ਦੂਜੇ ਪਾਸੇ 13-0 ਵੀ।
ਨਹੀਂ ਜੀ, ਕਹੀ ਜਾਣ ਜੋ ਮਰਜ਼ੀ ਕਹੀ ਜਾਏ, ਜੋ Punjab 'ਚ ਹੋ ਰਿਹਾ, Punjab ਦੀ ਜਨਤਾ ਸਤਰਕ ਹੈ, ਪੜ੍ਹੇ ਲਿਖੇ ਲੋਕ ਆ। ਹੁਣ ਲੋਕਾਂ ਨੇ ਭਰਮਾਈ ਦੇ ਵਿੱਚ ਨਹੀਂ ਆਉਣਾ, ਹੁਣ ਲੋਕਾਂ ਨੂੰ ਭਰਮਾ ਨਹੀਂ ਸਕਦੇ। ਸੋਸ਼ਲ ਮੀਡੀਆ ਐਕਟਿਵ ਹੈ, ਸਭ ਪਤਾ ਲੱਗਦਾ ਕੀ ਹੋ ਰਿਹਾ Punjab ਦੇ ਵਿੱਚ, ਕਿੰਨੀ ਕੁ ਗੁੰਡਾਗਰਦੀ ਆ, ਕਿਹੜਾ ਰਾਜ ਚੱਲ ਰਿਹਾ। ਇਸ ਕਰਕੇ ਹੁਣ ਚਿੰਤਾ ਵਾਲੀ ਕੋਈ ਗੱਲ ਨਹੀਂ ਹੈ ਜੀ।
ਮੋਦੀ ਸਾਹਿਬ ਨੇ ਕਿਹੜੇ ਕੰਮ Punjab 'ਚ ਕੀਤੇ ਜੀ?
ਬਹੁਤ ਸਾਰੇ ਕੰਮ ਕੀਤੇ ਜੀ, ਤੁਸੀਂ ਭੈਣਾਂ ਨੂੰ ਦੇਖ ਲਵੋ, ਘਰ ਘਰ ਸਿਲੰਡਰ, ਘਰ ਘਰ।
ਵੀ ਆ ਗਿਆ।
15 ਲੱਖ ਰੁਪਏ ਨਹੀਂ ਆਇਆ ਤੇ ਪਰ ਬਹੁਤ ਕੰਮ ਹੋਏ ਆ ਮੁਹੱਲੇ ਦੇ ਹੱਕ ਦੇ ਵਿੱਚ।
ਮੋਦੀ, ਮੋਦੀ, ਮੋਦੀ। ਅੱਜ ਬੜਾ ਹੀ ਖੁਸ਼ੀ ਦਾ ਤੇ ਸੁਭਾਗਾ ਦਿਨ ਆ। ਸਰਦਾਰ ਤਰਨਜੀਤ ਸਿੰਘ ਸੰਧੂ ਸਾਹਿਬ 400 ਦੇ ਪਾਰ ਸੀਟਾਂ ਲੈ ਕੇ।
ਮੋਦੀ ਜੀ, ਬੜਾ ਹੰਗਾਰਾ ਮਿਲ ਰਿਹਾ।
ਦੇਖੋ ਜੀ, ਅੱਜ ਉਤਸ਼ਾਹ ਹੀ ਦੱਸ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਲੋਕ ਚਾਹੁੰਦੇ ਸੀ ਕਿ ਭਾਜਪਾ ਕੱਲੀ ਇਲੈਕਸ਼ਨ ਕਿਉਂ ਨਹੀਂ ਲੜਦੀ, ਭਾਜਪਾ ਕੱਲੀ ਚੁਣਾਵ ਕਿਉਂ ਨਹੀਂ ਲੜਦੀ, ਔਰ ਅੱਜ ਲੋਕਾਂ ਨੇ ਜਿਹੜਾ ਭਰਵਾਂ ਹੁੰਗਾਰਾ ਦਿੱਤਾ ਹੈ, ਜੋ ਇਕੱਠ ਪਹਿਲੀਆਂ ਰੈਲੀਆਂ 'ਚ ਵੇਖਣ ਨੂੰ ਮਿਲਦਾ ਸੀ, ਪਹਿਲੀਆਂ ਜਾਂ ਉਹਦੇ ਵਿੱਚ ਪ੍ਰੋਗਰਾਮਾਂ 'ਚ ਵੇਖਣ ਨੂੰ ਮਿਲਦਾ ਸੀ, ਅੱਜ ਉਸ ਤੋਂ 3 ਗੁਣਾ ਇਕੱਠ ਹੈ, ਦਰਸਾ ਰਿਹਾ ਹੈ ਕਿ ਲੋਕਾਂ ਨੇ ਇੱਕ ਭਰਵਾਂ ਹੁੰਗਾਰਾ ਦਿੱਤਾ ਹੈ ਔਰ ਭਾਜਪਾ ਤੇ ਜੈ ਜੈਕਾਰ ਦੇ ਨਾਰੇ ਲੱਗ ਰਹੇ।
ਮਾਸ ਦਾ ਰਿਸ਼ਤਾ ਜਿਹੜਾ ਹੈਗਾ ਸੀ, ਉਹ ਤੋਂ ਬਗੈਰ ਜਿੱਤ ਸਕਾਂਗੇ?
ਦੇਖੋ ਜੀ, ਅਕਾਲੀ ਦਲ ਦੇ ਨਾਲ ਸਾਡਾ ਭਾਈਚਾਰਾ ਸੀਗਾ ਔਰ ਅਸੀਂ ਲਾਸਟ ਮੋਮੈਂਟ ਤੱਕ ਇਹੀ ਟਰਾਈ ਕੀਤੀ ਕਿ ਜੇ ਉਹ ਬਿਨਾਂ ਸ਼ਰਤ ਤੋਂ, ਦੇਖੋ, ਜਦੋਂ ਅਸੀਂ ਕਰਨੀ ਦੇਸ਼ ਸੇਵਾ ਹੈ, ਜਦੋਂ ਕਰਨੀ ਲੋਕ ਸੇਵਾ ਹੈ, ਫਿਰ ਸ਼ਰਤਾਂ ਕਾਹਦੀਆਂ? ਪਰ ਜਦੋਂ ਸ਼ਰਤਾਂ ਵਿੱਚ ਆ ਜਾਂਦੀਆਂ, ਫਿਰ ਦੇਸ਼ ਸੇਵਾ ਨਹੀਂ ਹੁੰਦੀ, ਫਿਰ ਸਵੈਮ ਸੇਵਾ ਹੁੰਦੀ ਹੈ। ਆਪਣੀ ਸੇਵਾ ਦਾ ਜਿਹੜਾ ਸਵਾਰਥ, ਨਿਸਵਾਰਥ ਕਰਨੀ ਪੈਂਦੀ ਹੈ, ਸਵਾਰਥ ਛੱਡਣਾ ਪੈਂਦਾ ਹੈ। ਔਰ ਭਾਜਪਾ ਨਿਸਵਾਰਥ ਪੂਰੇ ਦੇਸ਼ ਸੇਵਾ ਕਰ ਰਹੀ ਹੈ ਔਰ ਅੰਮ੍ਰਿਤਸਰ ਦੇ ਲੋਕ ਵੀ ਇਹ ਸੇਵਾ ਹੁਣ ਭਾਜਪਾ ਨੂੰ ਦੇਣ ਜਾ ਰਹੇ।
ਕਿਸਾਨ ਕਿਉਂ ਵਿਰੋਧ ਕਰ ਰਹੇ?
ਕਿਸਾਨਾਂ ਦਾ ਦੇਖੋ ਜੀ, ਗੱਲ ਹੈ ਵਾ, ਕਿਸਾਨਾਂ ਦੀ ਹਿਤੈਸ਼ੀ ਪਾਰਟੀ ਇੱਕੋ ਹੀ ਹੈ ਅੱਜ ਤੱਕ ਜਿਹੜੀ ਸਾਬਿਤ ਹੋਈ ਹੈ। ਜੇ ਕਿਸਾਨਾਂ ਦੇ ਦੇਖੋ, ਅਸੀਂ ਹਰਿਆਣੇ ਦੇ ਵਿੱਚ 13 ਫਸਲਾਂ ਦੇ ਐਮਐਸਪੀ ਦੇ ਰਹੇ ਹਾਂ, 13 ਫਸਲਾਂ ਤੇ। ਕੋਈ ਵੀ ਸਟੇਟ ਦੇ ਵਿੱਚ 13 ਫਸਲਾਂ ਤੇ ਐਮਐਸਪੀ ਨਹੀਂ ਹੈ। ਔਰ ਅਸੀਂ ਕਿਸਾਨ ਭਾਈਆਂ ਨੂੰ ਇਹ ਕਿਹਾ ਸੀ ਕਿ ਦੇਖੋ, ਤੁਸੀਂ ਆਮ ਆਦਮੀ ਪਾਰਟੀ ਨੇ ਜਦੋਂ ਆਪਣਾ ਏਜੰਡਾ ਰੱਖਿਆ ਸੀ ਕਿ ਸਾਨੂੰ ਵੋਟਾਂ ਪਾਓ, ਅਸੀਂ 23 ਫਸਲਾਂ ਦੇ ਐਮਐਸਪੀ ਦੇਵਾਂਗੇ। ਅਨਮੋਲ ਗਗਨ ਮਾਨ ਜੀ ਕਹਿ ਰਹੇ ਸੀ, ਭਗਵੰਤ ਮਾਨ ਜੀ ਕਹਿ ਰਹੇ ਸੀ, ਕੇਜਰੀਵਾਲ ਜੀ ਉਹਨਾਂ ਦੇ ਸੁਪਰੀਮੋ ਜਿਨ੍ਹਾਂ ਨੂੰ ਉਹ ਮੰਨਦੇ ਆ, ਜਿਨ੍ਹਾਂ ਨੇ Punjab 'ਚ ਵੀ ਦਿੱਲੀ ਵਾਲੀ ਸਰਕਾਰ ਚਲਾਈ ਹੈ, ਉਹ ਕਹਿ ਰਹੇ ਸੀ ਅਸੀਂ 23 ਫਸਲਾਂ ਤੇ ਐਮਐਸਪੀ ਦੇਵਾਂਗੇ, ਪਰ ਕੁਝ ਨਹੀਂ ਦਿੱਤਾ। ਔਰ ਵਿਰੋਧ ਉਹਨਾਂ ਦਾ ਬਣਦਾ ਹੈ, ਜਦ ਕਿ ਜਿਹੜਾ ਵਿਰੋਧ ਕੁਝ ਚੰਦ ਬੰਦੇ ਸਾਡਾ ਕਰ ਰਹੇ ਹੈ, ਉਹ ਕਿਸਾਨ ਵੀਰ ਆਪਣੀ ਫਸਲ ਦੀ ਕਟਾਈ 'ਚ ਬਿਜ਼ੀ ਹੈ ਔਰ ਨਵੀਂ ਫਸਲ ਦੀ ਤਿਆਰੀ 'ਚ ਬਿਜ਼ੀ ਹੈ। ਇਹ ਸਿਰਫ ਪੋਲੀਟੀਕਲ ਪਾਰਟੀਆਂ ਦਾ ਏਜੰਡਾ, ਉਹਨਾਂ ਨੂੰ ਡਰ ਹੈ ਭਾਜਪਾ ਤੋਂ ਕਿ ਭਾਜਪਾ ਆ ਰਹੀ ਹੈ Punjab ਦੇ ਵਿੱਚ, ਤੇ ਐਸ ਕਰਕੇ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਵਾ।
ਕਹਿ ਰਹੇ ਹੋ ਕਿ ਵਿਰੋਧੀ ਪਾਰਟੀਆਂ ਕਰਾ ਰਹੀਆਂ?
ਡੈਫੀਨੇਟਲੀ ਵਿਰੋਧੀ ਪਾਰਟੀਆਂ ਕਰਾ ਰਹੀਆਂ। ਤੁਸੀਂ ਖੇਤਾਂ 'ਚ ਜਾ ਕੇ ਵੇਖ ਲਓ, ਕਿਸਾਨ ਤੇ ਆਪਣੀਆਂ ਫਸਲਾਂ ਲੈ ਕੇ ਮੰਡੀਆਂ 'ਚ ਜਾ ਰਹੇ ਆ।
ਸ਼ੰਭੂ ਬਾਰਡਰ ਜਿਹੜੇ ਕਿਸਾਨ ਬੈਠੇ ਉਹ ਕਿਸਾਨ ਨਹੀਂ ਹੈ?
ਉਹ ਚੰਦ ਕਿਸਾਨ ਦੇਖੋ, ਜਾ ਕੇ ਦੇਖੋ।
ਕਿਸਾਨ ਬੈਠੇ ਆ।
ਦੇਖੋ, ਜਿਹੜੇ ਬੈਠੇ ਆ ਉਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਅਸੀਂ ਗੱਲ ਕਰ ਸਕਦੇ ਹਾਂ, ਤੁਹਾਡੀ ਗੱਲ ਰੱਖ ਸਕਦੇ ਹਾਂ ਔਰ ਇੱਕ ਨੁਮਾਇੰਦਾ ਆ ਗਿਆ ਗੱਲ ਰੱਖ ਲਈ। ਦੇਖੋ, ਪਹਿਲੇ BJP Punjab 'ਚ ਨਹੀਂ ਸੀ ਇਲੈਕਸ਼ਨ ਲੜਦੀ, ਅੱਜ 13 ਸੀਟਾਂ ਦੇ ਇਲੈਕਸ਼ਨ ਲੜ ਰਹੀ ਹੈ ਔਰ ਬਹਿ ਕੇ ਗੱਲ ਹੋ ਸਕਦੀ ਹੈ। ਦੇਖੋ, ਕਿਸਾਨ ਬੈਠੇ ਕਦੋਂ? ਜਦੋਂ ਇਲੈਕਸ਼ਨ ਅਨਾਉਂਸ ਹੋ ਗਿਆ। ਔਰ ਜਦੋਂ ਇਲੈਕਸ਼ਨ ਅਨਾਉਂਸ ਹੋ ਜੇ, ਸਾਰੀ ਦੁਨੀਆ ਨੂੰ ਪਤਾ ਕੋਡ ਆਫ ਕੰਡਕਟ ਲੱਗ ਜਾਂਦਾ। ਜਦੋਂ ਕੋਡ ਆਫ ਕੰਡਕਟ ਲੱਗ ਗਿਆ, ਉਦੋਂ ਕਿਸਾਨਾਂ ਦਾ ਬੈਠਣ ਦਾ ਕੋਈ ਮਤਲਬ, ਉਦੋਂ ਕੋਈ ਕਾਨੂੰਨ ਪਾਸ ਹੋ ਸਕਦਾ
ਪਹਿਲਾਂ ਤਾਂ ਕਿਸਾਨ ਬੈਠੇ 6-7 ਮਹੀਨੇ ਹੋ ਗਏ ਆ।
ਹੈ? ਉਹ ਕਿਸਾਨ ਵੀਰਾਂ ਨੂੰ ਬਦਨਾਮ ਕਰਦੇ ਆ। ਇਸ ਕਰਕੇ ਸਾਡੀ ਉਹਨਾਂ ਨੂੰ ਅਪੀਲ ਹੈ ਕਿ ਅਸੀਂ ਬਹਿ ਕੇ ਉਹਨਾਂ ਨਾਲ ਮਸਲਾ ਹੱਲ ਕਰ ਸਕਦੇ ਹਾਂ। ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਆਓ, ਦੇਸ਼ ਦਾ ਪ੍ਰਧਾਨ ਮੰਤਰੀ ਤੇ ਇਹੋ ਜਿਹਾ ਬੰਦਾ ਹੈ ਜਿਹੜੀ ਇੱਕ ਆਵਾਜ਼ ਤੇ ਆਪ ਚੱਲ ਕੇ ਜਾਏਗਾ, ਉਹਨਾਂ ਦੇ ਮਸਲੇ ਹੱਲ ਕਰੇਗਾ।
ਭਾਰੀ ਸੁਰੱਖਿਆ ਦੇ ਵਿੱਚ ਜਿਹੜਾ ਕਿ ਇਹ ਜਿਹੜਾ ਰੋਡ ਸ਼ੋਅ ਜਿਹੜਾ ਕੱਢਿਆ ਜਾ ਰਿਹਾ ਤੇ ਦੇਸ਼ ਦੇ ਤਸਵੀਰਾਂ ਦੇ ਵਿੱਚ ਸਰਦਾਰ ਤਰਨਜੀਤ ਸੰਧੂ ਅਤੇ ਇਹ ਦੇਸ਼ ਤਸਵੀਰਾਂ ਦੇ ਵਿੱਚ ਕਿ ਅੱਜ ਦਾ ਜਿਹੜਾ ਰੋਡ ਸ਼ੋਅ ਆ ਵੱਡੀ ਗਿਣਤੀ ਦੇ ਵਿੱਚ ਕੱਢਿਆ ਜਾ ਰਿਹਾ। ਅਧਿਕਾਰੀ ਵੀ ਸਾਡੇ ਨਾਲ ਨੇ, ਗੱਲਬਾਤ ਇਸ ਕਰਾਂਗੇ। ਮੈਮ, ਕਿਹੜੇ ਕਿਹੜੇ ਰੋਡ ਜਿਹੜੇ ਆ ਕਿ ਲੋਕਾਂ ਵਾਸਤੇ ਕਿਤੇ, ਕਿਉਂਕਿ ਅੰਮ੍ਰਿਤਸਰ ਦੇ ਲੋਕ ਆਵਾਜਾਈ ਦੇ ਵਿੱਚ ਕਾਫੀ ਮੁਸ਼ਕਲ ਆ ਗਈ ਆ, ਕਿ ਕਿਹੜਾ ਰੋਡ ਜਾਮ ਕਿਤੇ, ਕਿਹੜੇ ਖੁੱਲੇ?
ਸਾਰੇ ਟ੍ਰੈਫਿਕ ਡਾਇਵਰਜਨਸ ਅਸੀਂ ਕੀਤੇ ਹੋਏ ਨੇ, ਸਾਰੇ ਪੁਖਤਾ ਪ੍ਰਬੰਧ ਨੇ, ਫੋਰਸ ਦੀ ਇਨਫ ਡਿਪਲੋਇਮੈਂਟ ਹੈਗੀ ਹੈ। ਇਹ ਸਿਰਫ one side of the road ਹੈ, ਦੂਜੀ ਸਾਈਡ ਚਾਲੂ ਹੈ।
ਕਿਹੜੀਆਂ ਟੀਮਾਂ ਲੱਗੀਆਂ ਹੋਈਆਂ?
ਐਡਿਕੁਏਟ ਫੋਰਸ ਲੱਗੀ ਹੋਈ ਹੈ ਜੀ।
ਭਾਰੀ ਗਿਣਤੀ ਦੇ ਵਿੱਚ ਸੁਰੱਖਿਆ ਵੀ ਲੱਗੀ ਹੋਈ ਹੈ, ਜਿਹਦੇ ਵਿੱਚ ਸੀਸੀਟੀਵੀ ਕੈਮਰਾ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ। ਤੇ ਦੂਜੇ ਪਾਸੇ ਵੇਖਿਆ ਜਾਵੇ ਕਿ ਅੱਜ ਦਾ ਦਿਨ ਜਿਹੜਾ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਦੇ ਵਿੱਚ ਸ਼ਾਮਲ ਹੋਏ ਨੇ, ਟਰੈਕਟਰਾਂ ਦੇ ਉੱਪਰ, ਗੱਡੀਆਂ ਦੇ ਉੱਪਰ, ਮੋਟਰਸਾਈਕਲਾਂ ਦੇ ਉੱਪਰ। ਤੇ ਅੱਜ ਸਰਦਾਰ ਤਰਨਜੀਤ ਸੰਧੂ ਜੋ ਕਿ ਨੋਮੀਨੇਸ਼ਨ ਫਾਈਲ ਕਰਾਉਣਗੇ, ਉਹਨਾਂ ਦੇ ਨਾਲ ਵਿਦੇਸ਼ ਮੰਤਰੀ ਨੇ, ਨਾਲ ਹੋਰ ਲੀਡਰਸ਼ਿਪ BJP ਦੀ ਆ ਜਿਹੜੇ ਕਿ ਉੱਥੇ ਉਹਨਾਂ ਦੇ ਨਾਲ ਮੌਜੂਦ ਹੋਣਗੇ। ਕੈਮਰਾਮੈਨ ਮਨੋਜ ਦੇ ਨਾਮ Majinder Singh, living India news, Amritsar.